ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Tarn. ਅੱਜ ਦੀ ਵੀਡੀਓ ਬਹੁਤ ਖਾਸ ਹੈ ਜੀ, ਇਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਅੱਜ ਤੁਹਾਡੇ ਲਈ ਜੀ ਅਸੀਂ ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਲੈ ਕੇ ਆਏ ਹਾਂ। ਸਾਡੇ ਡੇਅਰੀ ਫਾਰਮਿੰਗ ਵੀਰ ਤੇ ਭੈਣਾਂ ਨੂੰ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਜਦੋਂ ਪਸ਼ੂ ਵਾਰ-ਵਾਰ ਫਿਰ ਜਾਂਦਾ, ਜਦੋਂ ਪਸ਼ੂ ਗੱਭਣ ਨਹੀਂ ਰਹਿੰਦਾ, ਤਾਂ ਖਰਚਾ ਤਾਂ ਆਪਣਾ ਵੱਧ ਹੁੰਦਾ ਹੀ ਹੁੰਦਾ ਅਤੇ ਸਮਾਂ ਵੀ ਉਹਦੇ ਨਾਲ ਖਰਾਬ ਹੁੰਦਾ। ਅੱਜ ਅਸੀਂ ਅਜਿਹੀ ਗੱਲ ਕਰਾਂਗੇ, ਇੱਕ ਮਿੰਨੀ ਮਿਕਸਚਰ ਬਾਰੇ ਗੱਲ ਕਰਾਂਗੇ ਜੀ, ਜੋ ਹੈ ਜੀ keeper Plus Powder ਬਾਰੇ, ਜੋ ਪਸ਼ੂ ਦੀ ਬੱਚੇਦਾਨੀ ਲਈ ਬਹੁਤ ਵਧੀਆ ਮੰਨਿਆ ਜਾਂਦਾ। ਇਸ ਦੇ ਉੱਪਰ ਸਾਫ਼-ਸਾਫ਼ ਲਿਖਿਆ, ਸਾਰਾ ਕੁਝ ਲਿਖਿਆ ਹੁੰਦਾ ਜੀ। ਯਕੀਨਨ ਇਹ ਪਸ਼ੂ ਦੇ ਅੰਦਰਲੀ ਸਿਸਟਮ ਨੂੰ ਗੱਭਣ ਹੋਣ ਲਈ ਤਿਆਰ ਕਰਦਾ ਹੈ। ਇਹਦੇ ਜਿਹੜੇ ਫਾਇਦੇ ਨੇ ਜੀ, ਉਹ ਬੱਚੇਦਾਨੀ ਦੀ ਮਜ਼ਬੂਤੀ। ਇਹ ਪਾਊਡਰ ਹੈ ਜਿਹੜਾ ਬੱਚੇਦਾਨੀ ਦੀਆਂ ਮਾਸਪੇਸ਼ੀਆਂ ਨੂੰ ਤਾਕਤ ਦਿੰਦਾ ਤਾਂ ਜੋ ਉਹ ਗੱਭਣ ਹੋ ਸਕੇ। ਦੂਜਾ ਜੀ ਅੰਡਾ ਬਣਨਾ। ਜੇ ਪਸ਼ੂ ਦੇ ਅੰਦਰ ਅੰਡਾ ਨਹੀਂ ਬਣਦਾ ਤਾਂ ਇਹ ਉਸ ਪ੍ਰਕਿਰਿਆ ਨੂੰ ਠੀਕ ਕਰਦਾ ਹੈ। ਤੀਜੀ ਹੈ ਜੀ ਹੀਟ ਸਹੀ ਕਰਨਾ। ਕਈ ਪਸ਼ੂ ਰੁਕ ਰੁਕ ਕੇ ਹੀਟ ਵਿੱਚ ਆਉਂਦੇ ਨੇ ਜਾਂ ਬੋਲਦੇ ਹੀ ਨਹੀਂ, ਉਹਨਾਂ ਦੇ ਹਾਰਮੋਨਾਂ ਨੂੰ ਬਿਲਕੁਲ ਸੈੱਟ ਕਰ ਦਿੰਦਾ, ਉਹ ਵਾਰ-ਵਾਰ ਫਿਰਦਾ ਨਹੀਂ, ਉਹ ਹੀਟ ਵਿੱਚ ਐਨ ਸਹੀ ਆਉਂਦਾ ਅਤੇ ਉਹ ਬੋਲ ਬੋਲ ਵੀ ਪੈਂਦਾ। ਵਾਰ-ਵਾਰ ਫਿਰਦਾ ਕਿਉਂ ਆ ਜੀ? ਜਿਹੜੇ ਪਸ਼ੂ ਟੀਕਾ ਰਖਵਾਉਣ ਤੋਂ ਬਾਅਦ ਆਪਾਂ ਚੈੱਕ ਕਰਾਉਂਦੇ ਹਾਂ ਤਾਂ ਉਹ ਖਾਲੀ ਨਿਕਲੇ ਆਉਂਦੇ ਨੇ, ਕਿਉਂਕਿ ਉਹ ਉਨਾ ਟਾਈਮ ਬੋਲਦਾ ਹੀ ਨਹੀਂ। ਉਹਦੇ ਲਈ ਇਹ ਪਰਫੈਕਟ ਮਿੰਨੀ ਮਿਕਸਚਰ ਹੈ ਜੀ keeper Plus. ਕਿਉਂਕਿ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਜੀ ਪਸ਼ੂ ਬਾਈਏ 'ਤੇ ਨਹੀਂ ਬੋਲਿਆ ਵੀ ਰਹਿ ਗਿਆ, ਪਰ ਨਹੀਂ, ਕਈ ਵਾਰ ਆਪਣੇ ਨਾਲ ਐਂ ਵੀ ਹੁੰਦਾ, ਆਪਾਂ ਜਦੋਂ ਉਹਨੂੰ ਚੈੱਕ ਕਰਾਉਂਦੇ ਉਹ ਖਾਲੀ ਹੋ ਜਾਂਦਾ। ਠੀਕ ਹੈ ਜੀ, ਇਹ ਵੀ ਬਹੁਤ ਵਧੀਆ ਉਹਨਾਂ ਵਾਸਤੇ ਇਹਦਾ ਰਿਜ਼ਲਟ ਇਹ ਪਾਊਡਰ ਦਾ। ਇਹਨੂੰ ਵੀਰੋ ਆਪਾਂ ਪਾਊਡਰ ਨੂੰ ਨਾ ਰੋਜ਼ਾਨਾ 30 ਗ੍ਰਾਮ ਦੇਣਾ। ਤੁਸੀਂ ਇਸ ਨੂੰ ਪਸ਼ੂ ਦੀ ਫੀਡ ਵਿੱਚ ਮਿਲਾ ਕੇ ਵੀ ਦੇ ਸਕਦੇ ਹੋ ਜਾਂ ਕਿਸੇ ਹੋਰ ਤਰੀਕੇ ਨਾਲ, ਜਿਹੜੇ ਤਰੀਕੇ ਨਾਲ ਪਸ਼ੂ ਖਾ ਲਵੇ, ਫੀਡ 'ਚ ਪਾ ਲਓ ਜਾਂ ਜਿਵੇਂ ਮਰਜ਼ੀ ਵੀ, ਇਹ ਖਵਾਉਣਾ ਜ਼ਰੂਰੀ ਹੈ। ਇਹ ਨਹੀਂ ਵੀ ਆਪਾਂ ਨੇ ਕੱਖਾਂ 'ਤੇ ਪਾਤਾ, ਪਸ਼ੂ ਨੇ ਨਾ ਖਾਧਾ ਹੋਵੇ। ਇਹ ਆਪਾਂ ਨੂੰ ਖਵਾਉਣਾ ਬਹੁਤ ਜ਼ਰੂਰੀ ਹੈ। ਠੀਕ ਹੈ ਜੀ। ਇੱਕ ਆਪਾਂ ਨੂੰ ਇਹਦੇ ਵਿੱਚ ਖਾਸ ਗੱਲ ਧਿਆਨ 'ਚ ਰੱਖਣੀ ਪਊ ਜੀ, ਪੇਟ ਦੇ ਕੀੜਿਆਂ ਦੀ ਦਵਾਈ ਉਹ ਜ਼ਰੂਰ ਦਿੱਤੀ ਹੋਣੀ ਚਾਹੀਦੀ। ਆਪਾਂ ਨੂੰ ਯਾਦ ਹੋਣਾ ਚਾਹੀਦਾ ਵੀ ਆਪਾਂ ਕਦੋਂ ਦਿੱਤੀ ਤੀ, ਤਾਂ ਹੀ ਇਹ ਪਾਊਡਰ ਹੈ ਜੀ ਜਿਹੜਾ ਪੂਰਾ ਅਸਰ ਦਿਖਾਊਗਾ।
ਇਹ ਪਾਊਡਰ ਪਾਉਣ ਤੋਂ ਪਹਿਲਾਂ ਜੀ ਤੁਸੀਂ ਆਪਣੇ ਡਾਕਟਰ ਨਾਲ ਪੂਰੀ ਤਰ੍ਹਾਂ ਤਸੱਲੀ ਕਰ ਲਿਓ ਵੀ ਪਸ਼ੂ ਦੇ ਅੰਦਰ ਕੋਈ ਇਨਫੈਕਸ਼ਨ ਤਾਂ ਨਹੀਂ ਗੀ ਪਸ਼ੂ ਨੂੰ, ਵੀ ਆਪਾਂ ਇਹ ਪਾਊਡਰ ਪਾਵਾਂਗੇ, ਹੈ ਨਾ, ਕਿਉਂਕਿ ਆਪਾਂ ਹੀਟ ਵਿੱਚ ਪਸ਼ੂ ਨੂੰ ਲਿਆਉਣ ਵਾਸਤੇ ਜਾਂ ਜਿਹੜਾ ਪਸ਼ੂ ਵਾਰ-ਵਾਰ ਰਿਪੀਟਰ ਹੈ ਉਹਦੇ ਅੰਦਰ ਕੋਈ ਬੈਕਟੀਰੀਆ ਕਹਿ ਲਓ, ਹੈ ਨਾ, ਕੋਈ ਇਨਫੈਕਸ਼ਨ ਤਾਂ ਨਹੀਂ ਹੋਈ ਹੋਈ, ਉਹਦੀ ਆਪਾਂ ਨੂੰ ਪੂਰੀ ਜਾਂਚ ਹੋਣੀ ਚਾਹੀਦੀ ਹੈ। ਨਹੀਂ ਫਿਰ ਆਪਾਂ ਨੂੰ ਜੇ ਉਹਦੇ ਅੰਦਰ ਇਨਫੈਕਸ਼ਨ ਹੋਊਗੀ ਤਾਂ ਆਪਾਂ ਨੂੰ ਦਵਾਈ ਜ਼ਰੂਰ ਧਰਾਉਣੀ ਪਊਗੀ। ਤੁਸੀਂ ਫੇਰ ਇਹ ਪਾਊਡਰ ਨੂੰ ਯੂਜ਼ ਕਰ ਸਕਦੇ ਹੋ। ਭੈਣੋ ਅਤੇ ਭਰਾਵੋ, ਜੇ ਤੁਹਾਡਾ ਪਸ਼ੂ ਵੀ ਗੱਭਣ ਨਹੀਂ ਰਹਿ ਰਿਹਾ ਤਾਂ ਤੁਸੀਂ ਇਹ ਪਾਊਡਰ ਜ਼ਰੂਰ ਵਰਤ ਕੇ ਦੇਖਿਓ। ਇਸ ਦਾ ਰਿਜ਼ਲਟ ਬਹੁਤ ਵਧੀਆ, ਇਹਦਾ ਤੁਹਾਨੂੰ ਫਾਇਦਾ ਬਹੁਤ ਹੋਊਗਾ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। Thank you.